ਮੇਰਾ ਨਾਮ ਲਵਪ੍ਰੀਤ ਸਿੰਘ, ਪਿੰਡ ਲੇਲੇ ਵਾਲਾ, ਤਹਿਸੀਲ ਤਲਵੰਡੀ ਸਾਬੋ। ਅਸੀਂ ਕਣਕ ਦੀ ਬਿਜਾਈ ਸ਼ੁਰੂ ਕੀਤੀ ਦੋ ਨਵੰਬਰ ਦੋ ਹਜ਼ਾਰ ਪੱਚੀ ਨੂੰ। ਜਿਵੇਂ ਆਪਣਾ ਸਾਰੇ ਜ਼ਿਮੀਂਦਾਰਾਂ ਭਰਾਵਾਂ ਦਾ ਹੀ ਹੁੰਦਾ ਰੁਟੀਨ ਵੀ ਖੇਤ ਵੀ ਲੈ ਜਾਓ, ਡੀਏਪੀ ਲੈ ਜਾਓ, ਕੋਈ ਤੋਲ ਫੋਲ ਕੇ ਨਹੀਂ ਪਾਉਂਦੇ ਵੀ ਰਲਾਈ ਗਏ ਵੀ ਟੈਂਕੀ ਭਰੀ ਜੀ ਆਪਾਂ ਤੇ ਬੀਜਣ ਲੱਗੇ ਡੱਗੀ। ਅਸੀਂ ਸਹਿਣੇ ਵਾਲੀ ਮਸ਼ੀਨ ਪੰਜ ਪੁਆਇੰਟਾਂ ਤੇ ਸੈੱਟ ਕਰ ਲਈ। ਸਾਨੂੰ ਦੱਸਤਾ ਵੀ ਬਾਈ ਪੰਜ ਪੁਆਇੰਟਾਂ ਤੇ ਚਾਲੀ ਕਿਲੋ ਬੀਜ ਪੈ ਜਾਊਗਾ। ਅਸੀਂ ਉਸ ਲੋਟ ਹੀ ਬੀਜੀ ਗਏ। ਇਹ ਕਣਕ ਅੱਠ ਸੌ ਛੱਬੀ, ਅਸੀਂ ਪੰਜ ਪੁਆਇੰਟਾਂ ਤੇ ਕਣਕ ਜਦੋਂ ਬੀਜੀ ਗਏ, ਅਖੀਰ ਤੇ ਸਾਡੇ ਕੋਲ ਚਾਰ ਕਿੱਲਿਆਂ ਚੋਂ ਅਖੀਰ ਤੇ ਸਾਡੇ ਕੋਲ ਚਾਲੀ ਕਿਲੋ ਬੀਜ ਦਾ ਗੱਟਾ ਸਾਈਡ ਤੇ ਪਿਆ ਰਹਿ ਗਿਆ। ਮੈਂ ਤਾਂ ਟਰੈਕਟਰ ਤੇ ਹੀ ਬੈਠਾ ਸੀਗਾ ਤੇ ਕਦੋਂ ਪਾਲੀ ਨੇ ਦੱਸਿਆ ਵੀ ਬਾਈ ਆਹ ਤਾਂ ਬੀਜ ਰਹਿ ਗਿਆ ਯਾਰ। ਤੇ ਜਦੋਂ ਹਿਸਾਬ ਕਿਤਾਬ ਲਾਇਆ ਸੀ, ਕਣਕ ਦਾ ਬੀਜ ਪਿਆ ਬੱਤੀ ਕਿਲੋ। ਸਾਨੂੰ ਹੋ ਗਈ ਟੈਨਸ਼ਨ। ਅਸੀਂ ਇੱਕ ਦੋ ਆਪਣੇ ਗੁਆਂਢ 'ਚ ਰਾਇਆਂ ਕਰੀਆਂ, ਮੈਨੂੰ ਹੋਰ ਵੀ ਜ਼ਿਮੀਂਦਾਰਾਂ ਨੇ ਭਰਾ ਰਾਇ ਭਰਾਵਾਂ ਨੇ ਰਾਏ ਦਿੱਤੀ ਵੀ ਐਸ ਲੋਟ ਕਰ ਬਾਈ ਵੀ ਕਣਕ ਦਾ ਦਸ ਕਿਲੋ ਜਾਂ ਪੰਦਰਾਂ ਕਿਲੋ ਬੀਜ ਪਾ ਕੇ ਦਸ ਵੀਹ ਕਿਲੋ ਡੀਏਪੀ ਪਾ ਲਾ, ਵੀ ਅੱਜੇ ਅੱਜ ਹੀ ਦੂਰੀ ਬਿਜਾਈ ਕਰ ਦੇ, ਵੀ ਤੇਰਾ ਚਾਲੀ ਕਿਲੋ ਪੂਰਾ ਬੀਜ ਹੋ ਜਾਊ। ਅਸੀਂ ਉਸ ਤੋਂ ਬਾਅਦ ਮੈਂ ਆਖਿਆ ਵੀ ਚਲੋ ਵੀ ਅੱਜ ਤਾਂ ਆਪਾਂ ਹਨੇਰਾ ਹੋ ਗਿਆ, ਵੀ ਚਲੋ ਕੱਲ ਨੂੰ ਦੇਖਦੇ ਹਾਂ। ਦੂਜੇ ਦਿਨ ਮੈਂ ਬਾਈ ਗੁਰਪ੍ਰੀਤ ਦੜਬੀ ਖਾਨੇ ਨਾਲ ਗੱਲ ਕਰੀ। ਬਾਈ ਕਹਿੰਦਾ ਵੀ ਜੇ ਮੇਰੇ ਤੇ ਵਿਸ਼ਵਾਸ ਆ, ਕਹਿੰਦਾ ਤੁਸੀਂ ਇਸੇ ਲੋਟ ਹੀ ਕਣਕ ਰੱਖੋ ਵੀ ਬੱਤੀ ਕਿਲੋ ਬੀਜ ਵਾਲੀ ਕਣਕ ਅਸੀਂ ਉਸੇ ਲੋਟ ਹੀ ਰੱਖੀ, ਕੋਈ ਬੀਜ ਦੀ ਐਡ ਆਨ ਬੀਜ ਨਹੀਂ ਕੀਤਾ। ਉਸ ਤੋਂ ਬਾਅਦ ਅੱਜ ਤਰੀਕ ਸਤਾਰਾਂ ਗਿਆਰਾਂ ਦੋ ਹਜ਼ਾਰ ਪੱਚੀ, ਅੱਜ ਰਿਜ਼ਲਟ ਤੁਹਾਡੇ ਸਾਹਮਣੇ ਆ। ਕਣਕ ਜਦ ਕਿ ਕਣਕ ਪੂਰੀ ਵਧੀਆ, ਪੂਰੀ ਟੌਪ ਦੀ ਸਾਨੂੰ ਅੱਜ ਦੀ ਘੜੀ ਲੱਗ ਰਹੀ ਆ। ਗਵਾਂਢ ਸਾਨੀ ਸਾਡੇ ਚਾਚਾ ਜੀ ਕਹਿੰਦੇ ਪੰਜਾਹ ਤੋਂ ਪਚਵੰਜਾ ਕਿਲੋ, ਸੱਠ ਅਠਵੰਜਾ ਕਿਲੋ ਦੇ ਕਰੀਬ ਬੀਜ ਪਾਇਆਗਾ ਉਸੇ ਤਰੀਕ ਦੀ ਬਿਜਾਈ ਦਾ। ਇਹਦਾ ਅਸੀਂ ਦੁੱਧ ਤੋਂ ਦੁੱਧ ਦਾ ਦੁੱਧ ਤੇ ਪਾਣੀ ਦਾ ਪਾਣੀ ਆਉਣ ਵਾਲੇ ਸਮੇਂ 'ਚ ਵੀਡੀਓ ਪਾ ਪਾ ਕੇ ਤੁਹਾਡੇ ਸਾਹਮਣੇ ਰਿਜ਼ਲਟ ਪੇਸ਼ ਕਰਦੇ ਰਵਾਂਗੇ। ਸਾਡਾ ਵੀ ਬੱਤੀ ਕਿਲੋ ਤੋਂ ਤੀਹ ਕਿਲੋ ਹੋ ਸਕਦਾ, ਸਾਡਾ ਪੈਂਤੀ ਕਿਲੋ ਨਹੀਂ ਹੋ ਸਕਦਾ। ਆਹ ਸਿੱਧੇ ਓੜਿਆਂ ਦੀ ਕਣਕ ਆ ਗਈ ਤੇ ਕ੍ਰਾਸ ਲੋਟ ਦੇਖ ਸਕਦੇ ਹੋ, ਆਹ ਟੇਢੇ ਓੜਿਆਂ ਦੀ ਕਣਕ ਆ ਗਈ। ਅੱਜ ਦੀ ਘੜੀ ਕਣਕ ਪੂਰੀ ਟੌਪ ਦੀ ਖੜੀ ਆ। ਆਉਣ ਵਾਲੇ ਸਮੇਂ ਤੁਹਾਡੇ ਨਾਲ ਵੀਡੀਓ ਸਾਂਝੀ ਕਰਾਂਗੇ। ਆਹ ਦੇਖ ਸਕਦੇ ਹੋ ਕਣਕ। ਆਪਣੀ ਜ਼ਿਮੀਂਦਾਰਾਂ ਭਰਾਵਾਂ ਨੂੰ ਇਹੀ ਸੁਝਾਅ ਗਾ, ਆਪਾਂ ਹੌਲੀ ਹੌਲੀ ਖੇਤੀ ਦੇ ਖਰਚੇ ਘਟਾਈਏ। ਪੈਦਾਵਾਰ ਤਾਂ ਆਪਾਂ ਨੂੰ ਪਤਾ ਹੀ ਆ ਵੀ ਪੈਦਾਵਾਰ ਤਾਂ ਉਹੀ ਖੜੀ ਆ। ਹੌਲੀ ਹੌਲੀ ਜੇ ਅਸੀਂ ਹੁਣ ਇਹਦੇ 'ਚ ਬੱਤੀ ਕਿਲੋ ਤਾਂ ਚਲੋ ਸਾਥੋਂ ਗਲਤੀ ਨਾਲ ਹੀ ਬੱਤੀ ਕਿਲੋ ਬੀਜ ਪੈ ਗਿਆ, ਫਿਰ ਵੀ ਚਾਲੀ ਕਿਲੋ ਤੋਂ ਬੀਜ ਤੋਂ ਦਸ ਕਿਲੋ ਬੀਜ ਆਪਾਂ ਘਟਾ ਕੇ ਦੇਖੀਏ ਤਾਂ ਸਾਥੋਂ ਚਾਰ ਸੌ ਰੁਪਈਆ ਖਰਚਾ ਤਾਂ ਘਟਿਆ ਗਾ। ਚਾਰ ਸੌ ਨੂੰ ਆਪਾਂ ਹੁਣ ਦੜਿਆਂ 'ਚ ਲਾਈਏ ਤਾਂ ਚੌਥੇ ਹਿੱਸੇ ਦਾ ਚਾਰ ਕਿੱਲਿਆਂ ਦੀ ਖੇਤੀ ਸੋਲਾਂ ਸੌ ਦਾ ਡੀਜ਼ਲ ਮੱਚਿਆ ਤੇ ਚੌਥੇ ਹਿੱਸੇ ਦਾ ਅਸੀਂ ਖਰਚਾ ਘਟਾਉਣ ਦੀ ਕੋਸ਼ਿਸ਼ ਕੀਤੀ ਆ। ਤੇ ਬਾਈ ਨੇ ਸਾਨੂੰ ਵਿਸ਼ਵਾਸ ਦਿਵਾਇਆ ਸੀ, ਬਾਈ ਦਾ ਬਹੁਤ ਬਹੁਤ ਧੰਨਵਾਦ। ਦੇਖ ਸਕਦੇ ਹੋ ਅੱਜ ਕਣਕ ਤੁਸੀਂ।
ਇੱਕ ਦਿਨ ਦੀ ਵੀ ਜਾਂਦਾ ਇੱਧਰ ਸਾਡੇ ਪੰਜਾਹ ਤੋਂ ਪਚਵੰਜਾ ਕਿਲੋ, ਸੱਠ ਕਿਲੋ ਦੇ ਕਰੀਬ ਵੀ ਪਿਆ ਹੋਇਆ। ਉਹ ਵਾਹਨ ਢੱਕੀ ਖੜੀ ਆ ਬਸ, ਇਹ ਆਉਣ ਵਾਲੇ ਸਮੇਂ 'ਚ ਬੂਝਾ ਮਾਰ ਕੇ ਆਪੇ ਢੱਕ ਲੂਗੀ। ਆਪਾਂ ਦੇਖਦੇ ਹੁੰਦੇ ਆ ਤਕਰੀਬਨ ਵੀ ਖਾਲਾਂ ਦੀਆਂ ਵੱਟਾਂ ਤੇ ਜਿਹੜਾ ਇੱਕ ਦਾਣਾ ਨਿਕਲਿਆ ਹੁੰਦਾ, ਉਹਦੀ ਟੇਲਰਿੰਗ ਕਿੰਨੀ ਹੁੰਦੀ ਆ ਤੇ ਉਹਦੀ ਬੱਲੀ ਵੀ ਬਹੁਤ ਮੋਟੀ ਹੁੰਦੀ ਆ। ਬਿਰਲੀ ਖੇਤੀ ਅੱਜ ਦੀ ਘੜੀ ਤਾਂ ਸਾਨੂੰ ਵਧੀਆ ਲੱਗ ਰਹੀ ਆ। ਅਸੀਂ ਵੀ ਚਾਲੀ ਕਿਲੋ, ਪੰਤਾਲੀ ਕਿਲੋ ਵੀ ਪਾਉਂਦੇ ਹੁੰਦੇ ਸੀ ਤੇ ਹੁਣ ਸਾਨੂੰ ਪਤਾ ਲੱਗਿਆ ਵੀ ਬੱਤੀ ਕਿਲੋ ਸਾਥੋਂ ਗਲਤੀ ਨਾਲ ਹੀ ਪੈ ਗਿਆ ਤੇ ਸਾਨੂੰ ਬਹੁਤ ਵਧੀਆ ਲੱਗਿਆ। ਜੇ ਆਪਾਂ ਇਹੀ ਦੜੇ 'ਚ ਜਾਈਏ, ਵੱਡੀ ਖੇਤੀ ਜਾਈਏ, ਜਿਹਦਾ ਚਾਲੀ ਚਾਲੀ ਪੰਤਾਲੀ ਪੰਤਾਲੀ ਕਿੱਲਿਆਂ ਦੀ ਖੇਤੀ ਕਰਦੇ ਆ, ਉੱਥੇ ਬੱਤੀ ਕਿਲੋ ਜਾਂ ਆਪਾਂ ਪੈਂਤੀ ਕਿਲੋ ਬੀਜ ਦੀ ਪਾ ਕੇ ਕਿੰਨੀ ਸੇਵਿੰਗ ਕਰ ਸਕਦੇ ਆ, ਕਿੰਨੇ ਖਰਚੇ ਘਟਾ ਸਕਦੇ ਆ।